ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕਿਸਾਨਾਂ ਦੇ ਵੱਲੋਂ DC ਦਫ਼ਤਰਾਂ ਦਾ ਘਿਰਾਓ ਕੀਤਾ ਗਿਆ। ਵੱਡੇ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ DC ਦਫ਼ਤਰਾਂ ਦੇ ਬਾਹਰ ਮੋਰਚੇ ਕਿਸਾਨਾਂ ਦੇ ਵੱਲੋਂ ਲਗਾ ਲਏ। ਤਸਵੀਰਾਂ bathinda ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ bathinda DC ਦਫ਼ਤਰ ਦੇ ਬਾਹਰ ਕਿਸਾਨਾਂ ਦੇ ਵੱਲੋਂ ਪੱਕਾ ਮੋਰਚਾ ਲਗਾ ਲਿਆ। ਇਸ ਵਾਰ ਕਿਹੜੇ ਕਾਰਨਾਂ ਕਰਕੇ ਕਿਸਾਨ ਇਹ ਮੋਰਚਾ ਲਗਾਉਣ ਨੂੰ ਮਜਬੂਰ ਹੋਏ ਨੇ? ਦਰਅਸਲ ਕਿਸਾਨਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਆ, ਉਸ ਮੁਤਾਬਕ ਕਿ ਤਾਮਿਲਨਾਡੂ ਦੇ ਕਿਸਾਨ ਆਗੂਆਂ ਨੂੰ ਇੱਕ ਝੂਠੇ ਮੁਕੱਦਮੇ ਦੇ ਵਿੱਚ ਫਸਾ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਜੋ ਤਾਮਿਲਨਾਡੂ ਦੇ ਕਿਸਾਨ PR Pandian ਅਤੇ ਸੈਲਵਰਾਜ ਨੂੰ ਇੱਕ ਝੂਠੇ ਮੁਕੱਦਮੇ ਦੇ ਵਿੱਚ ਫਸਾ ਕੇ ਜੇਲ੍ਹ ਭੇਜਿਆ ਗਿਆ, ਤਾਂ ਉਹਨਾਂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕੀਤਾ ਜਾਵੇ, ਜਿਸ ਦੇ ਚੱਲਦਿਆਂ ਅੱਜ DC ਦਫ਼ਤਰਾਂ ਦੇ ਬਾਹਰ ਪਹੁੰਚ ਕੇ DC ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਤਾਂ ਬਠਿੰਡੇ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਇਹ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ ਆਗੂ ਰੇਸ਼ਮ ਸਿੰਘ ਦੇ ਨਾਲ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਗਈ। ਕੀ ਕੁਝ ਕਹਿਣਾ ਉਹਨਾਂ ਦਾ, ਕਿਹੜੀ ਮੰਗ ਹੈ, ਕਿਸ ਤਰੀਕੇ ਦਾ ਹੁੰਗਾਰਾ ਮਿਲਿਆ, ਸਾਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਉਸ ਤੋਂ ਇਲਾਵਾ ਹੋਰ ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਵੀ ਗੱਲਬਾਤ ਸੁਣ ਲਓ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ bathinda, ਜੋ ਅੱਜ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ DC ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਸ਼ਹਿਰਾਂ 'ਚ ਮਾਰਚ ਕਰਕੇ ਮੰਗ ਪੱਤਰ ਦਿੱਤੇ ਗਏ ਨੇ, ਜਿਹੜਾ ਕਿ 2015 ਦੇ ਵਿੱਚ ਤਮਿਲਨਾਡੂ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਨੇਤਾ ਆਗੂ PR Pandian ਜੀ ਇੱਕ ਗੈਸ ਫੈਕਟਰੀ ਦਾ ਵਿਰੋਧ ਕਰਦੇ ਸੀ, ਗੈਸ ਲੀਕ ਸੀਗੀ, ਉਹਦਾ ਵਿਰੋਧ ਕਰਦੇ ਸੀ। ਉੱਥੋਂ ਦੇ ਪ੍ਰਸ਼ਾਸਨ ਸਰਕਾਰ ਨੂੰ ਕਹਿ ਰਹੇ ਸੀ ਕਿ ਜਿਹੜੀ ਗੈਸ ਆ ਬਹੁਤ ਘਾਤਕ ਆ, ਲੀਕ ਹੋ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ। ਤਾਂ ਉੱਥੋਂ ਦੇ ਪ੍ਰਸ਼ਾਸਨ ਸਰਕਾਰ ਨੇ ਬੰਦ ਕਰਨ ਦੀ ਬਜਾਏ ਉਲਟਾ ਉਹ ਕਿਸਾਨ ਆਗੂ ਤੇ ਕੇਸ ਦਰਜ ਕਰਕੇ ਆ 2025 ਦੇ ਵਿੱਚ 13 ਸਾਲ ਦੀ ਜੇਲ੍ਹ ਕੀਤੀ ਆ, ਸਜ਼ਾ ਕੀਤੀ ਆ ਤੇ ਜੇਲ੍ਹ ਦੇ ਵਿੱਚ ਬੰਦ ਕਰਿਆ। ਜਿਹੜਾ ਕਿ ਉਸ ਮੁੱਦੇ ਨੂੰ ਲੈ ਕੇ ਅੱਜ ਸਾਡੇ ਉਸ ਕਿਸਾਨ ਨੇਤਾ ਆਗੂ ਨੂੰ ਜੇਲ੍ਹ ਚੋਂ ਕਢਾਉਣ ਲਈ, ਬਿਨ ਸ਼ਰਤ ਰਿਹਾ ਕਰਾਉਣ ਲਈ, ਸਜ਼ਾ ਰੱਦ ਕਰਵਾਉਣ ਲਈ ਸਮੁੱਚੇ ਭਾਰਤ ਦੇ DC ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਸ਼ਹਿਰਾਂ 'ਚ ਮਾਰਚ ਕਰਕੇ ਮੰਗ ਪੱਤਰ ਦਿੱਤੇ ਗਏ ਨੇ, ਜਿਹੜੇ ਕਿ ਮਾਨਯੋਗ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜੇ ਨੇ ਤੇ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਉਹ ਰੱਦ ਕੀਤੀ ਜਾਵੇ ਤੇ ਜੇਲ੍ਹ 'ਚੋਂ ਉਸ ਕਿਸਾਨ ਨੇਤਾ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਝੂਠ ਦੇ ਪੁਲੰਦੇ ਸਾਰੇ ਇਕੱਠੇ ਕਰਕੇ ਕਿਸਾਨ ਆਗੂ ਨੂੰ, ਉੱਥੋਂ ਦੇ ਅੰਦੋਲਨ ਨੂੰ ਸਰਕਾਰਾਂ ਦਬਾਉਣੀਆਂ ਚਾਹੁੰਦੀਆਂ ਨੇ ਤੇ ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਖੜਨੀਆਂ ਚਾਹੁੰਦੀਆਂ ਨੇ, ਜਿਹੜਾ ਕਿ ਅਸੀਂ ਚੇਤਾਵਨੀ ਦਿੰਦੇ ਹਾਂ, ਜੇਕਰ ਸਰਕਾਰ ਨੇ ਉਸ ਕਿਸਾਨ ਨੇਤਾ ਨੂੰ ਤੁਰੰਤ ਰਿਹਾ ਨਾ ਕੀਤਾ, ਸਜ਼ਾ ਰੱਦ ਕਰਕੇ ਜੇਲ੍ਹ ਚੋਂ ਬਾਹਰ ਨਾ ਕੱਢਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਗੈਰ ਰਾਜਨੀਤਿਕ ਵੱਲੋਂ ਵੱਡੀ ਮੀਟਿੰਗ ਕਰਕੇ ਅਗਲੇ ਐਕਸ਼ਨ, ਅਗਲੇ ਸੰਘਰਸ਼ ਦਾ ਐਲਾਨ ਕੀਤਾ ਜਾਊਗਾ, ਜਿਹੜਾ ਕਿ ਹਰ ਹਾਲ ਦੇ ਵਿੱਚ ਉਸ ਕਿਸਾਨ ਆਗੂ ਨੂੰ ਟੇਢੇ ਵਿੰਗੇ ਢੰਗ ਨਾਲ ਜੋ ਫਸਾਇਆ, ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਜਾਵੇਗਾ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਇੱਕ ਕਿਸਾਨ ਜੋ ਕਿ ਝੂਠੇ ਮੁਕੱਦਮੇ ਦੇ ਵਿੱਚ ਕਿਸਾਨ ਆਗੂ ਨੂੰ ਫਸਾ ਕੇ ਜੇਲ੍ਹ ਭੇਜ ਦਿੱਤਾ ਗਿਆ ਤੇ ਉਸ ਨੂੰ ਬਿਨਾਂ ਸ਼ਰਤ ਤੋਂ ਰਿਹਾ ਕਰਵਾਉਣ ਦੇ ਲਈ ਅਸੀਂ ਇਹ ਅੱਜ ਕਦਮ ਚੁੱਕਣ ਨੂੰ ਮਜਬੂਰ ਹਾਂ। ਤਾਂ ਕਿਸਾਨਾਂ ਨੂੰ ਬੇਸ਼ੱਕ ਕਿਹਾ ਜਾਂਦਾ ਕਿ ਕਿਸਾਨ ਕਦੇ ਰੇਲਾਂ ਰੋਕ ਲੈਂਦੇ ਨੇ, ਕਦੇ ਸੜਕਾਂ ਜਾਮ ਕਰ ਦਿੰਦੇ ਨੇ, ਕਦੇ DC ਦਫ਼ਤਰ ਘੇਰ ਲੈਂਦੇ ਨੇ। ਤਾਂ ਖੈਰ ਇੱਕ ਵਾਰ ਸੋਚਣ ਦੀ ਗੱਲ ਆ, ਅਜਿਹੀ ਠੰਡ ਦੇ ਵਿੱਚ ਕਿਸੇ ਦਾ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਫਿਰ ਰਾਤਾਂ ਸੜਕਾਂ ਦੇ ਉੱਤੇ ਕਿਸ ਦਾ ਕੱਟਣ ਨੂੰ ਜੀ ਕਰਦਾ, ਫਿਰ ਰੇਲ ਦੀਆਂ ਪਟੜੀਆਂ ਦੇ ਉੱਤੇ ਬੈਠ ਕੇ ਰਾਤਾਂ ਗੁਜ਼ਾਰਨ ਨੂੰ ਕਿਸ ਦਾ ਜੀ ਕਰੇਗਾ, ਫਿਰ DC ਦਫ਼ਤਰਾਂ ਦੇ ਬਾਹਰ ਬੈਠ ਕੇ ਪੋਹ ਦੀਆਂ ਰਾਤਾਂ ਦੇ ਵਿੱਚ ਕਿਸ ਦਾ ਅਜਿਹੀ ਠੰਡ ਦੇ ਵਿੱਚ ਰਾਤਾਂ ਕੱਟਣ ਨੂੰ ਜੀ ਕਰੇਗਾ। ਤਾਂ ਮਜਬੂਰੀਆਂ ਨੇ, ਸਰਕਾਰਾਂ ਸੁਣਦੀਆਂ ਨਹੀਂ, ਪ੍ਰਸ਼ਾਸਨ ਸੁਣਦਾ ਨਹੀਂ, ਜਿਸ ਦੇ ਕਰਕੇ ਫਿਰ ਅੱਕ ਕੇ ਕਿਸਾਨਾਂ ਨੂੰ ਇਹ ਕਦਮ ਚੱਕਣਾ ਜ਼ਰੂਰ ਪੈਂਦਾ। ਖੈਰ ਕਿਸਾਨ ਆਖਰ ਦੇਸ਼ ਦਾ ਅੰਨਦਾਤਾ ਕਿਸਾਨਾਂ ਨੂੰ ਕਿਹਾ ਜਾਂਦਾ, ਕਦੋਂ ਤੱਕ ਇਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸੰਘਰਸ਼ ਕਰਨੇ ਪੈਣਗੇ, ਆਉਣ ਵਾਲਾ ਸਮਾਂ ਹੀ ਤੈਅ ਕਰੇਗਾ।